ਬੜਾ ਪਿੰਡ ਰੋਡ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਐਸ.ਐਚ.ਓ ਗੁਰਾਇਆ ਵੱਲੋਂ ਰੇਹੜੀਆਂ ਫੜੀਆਂ ਰੋਡ ਤੋਂ ਹਟਾ ਕੇ ਸਾਈਡ ਤੇ ਕਰਵਾਇਆ ਗਿਆ। ਐਸ.ਐਚ.ਓ ਵੱਲੋਂ ਕਿਹਾ ਗਿਆ ਕਿ ਹੁਣ ਕੋਈ ਵੀ ਬੜਾ ਪਿੰਡ ਰੋਡ ਤੇ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਨਹੀਂ ਆਵੇਗੀ। ਰੋਡ ਤੇ ਲੱਗਾ ਹੋਇਆ ਟੂ ਵੀਲਰ ਜਾਂ ਫੋਰ ਵੀਲਰ ਵਹੀਕਲ ਅਤੇ ਉਸ ਦੇ ਚਲਾਨ ਕੀਤੇ ਜਾਣਗੇ ਅਤੇ ਬੜਾ ਪਿੰਡ ਰੋਡ ਦੇ ਦੁਕਾਨਦਾਰਾਂ ਵੱਲੋਂ ਐਸ.ਐਚ.ਓ ਗੁਰਾਇਆ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਬੜਾ ਪਿੰਡ ਰੋਡ ਟ੍ਰੈਫਿਕ ਮੁਕਤ ਰਹਿਣਾ ਚਾਹੀਦਾ ਹੈ।
ਅੱਜ ਅਸੀਂ ਸਮੂਹ ਦੁਕਾਨਦਾਰ ਬੜਾ ਪਿੰਡ ਰੋਡ ਤੋਂ ਐਸਐਚਓ ਸਾਹਿਬ ਦਾ ਧੰਨਵਾਦ ਕਰਨ ਲਈ ਇਕੱਠੇ ਹੋਏ ਹਾਂ, ਜਿਹੜਾ ਉਹਨਾਂ ਨੇ ਕੱਲ੍ਹ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਟ੍ਰੈਫਿਕ ਨੂੰ ਸੁਚਾਰੂ ਕਰਾਉਣ ਦੇ ਲਈ। ਸਾਰੀਆਂ ਰੇਹੜੀਆਂ ਤੇ ਹੋਰ ਦੁਕਾਨਦਾਰਾਂ ਦਾ ਸਮਾਨ ਵੀ ਜਿਹੜਾ ਬਾਹਰ ਸੀਗਾ, ਉਹਨੂੰ ਉਹਨਾਂ ਨੇ ਇਹ ਕਿਹਾ ਵੀ ਇਹ ਸਮਾਨ ਸਾਰਾ ਦੁਕਾਨਾਂ ਦੇ ਅੰਦਰ ਹੋਵੇ, ਕੋਈ ਰੇਹੜੀ ਬਾਹਰ ਨਾ ਲੱਗੇ, ਜਿਹਦੇ ਨਾਲ ਟ੍ਰੈਫਿਕ ਜਿਹੜੀ ਆ ਉਹ ਬਿਲਕੁਲ ਰੁਕਾਵਟ ਨਾ ਪਵੇ, ਤਾਂ ਕਿ ਜਿਹੜੇ ਇੱਥੋਂ ਪਿੰਡਾਂ ਵਾਲੇ ਲੋਕ ਜਾਂਦੇ ਆ ਪਿੰਡਾਂ ਨੂੰ, ਉਹਨਾਂ ਨੂੰ ਰਸਤੇ ਵਿੱਚ ਬੜਾ ਜਾਮ ਲੱਗਦਾ ਸੀ। ਦੁਕਾਨਦਾਰਾਂ ਦੇ ਲਈ ਵੀ ਬਹੁਤ ਔਖਿਆਈ ਸੀ। ਜਿਹੜਾ ਕਸਟਮਰ ਸੀਗੇ, ਉਹ ਸੋਚਦੇ ਸੀ ਵੀ ਅਸੀਂ ਆਪਣੀ ਗੱਡੀ ਕਿੱਥੇ ਲਾਈਏ ਤੇ ਬਹੁਤ ਜ਼ਿਆਦਾ ਔਖਿਆਈ ਹੁੰਦੀ ਸੀਗੀ ਤੇ ਇੱਧਰ ਉੱਧਰ ਘਰ ਜਾਣ ਲਈ ਵੀ 10-15 ਮਿੰਟ ਲੱਗ ਜਾਂਦੇ ਸੀ ਤੇ ਬਹੁਤ ਜ਼ਿਆਦਾ ਔਖਿਆਈ ਹੋ ਰਹੀ ਸੀ। ਇਸ ਕਰਕੇ ਰੇਹੜੀ ਵਾਲੇ ਜਿਹੜੇ ਭਰਾ ਸਾਡੇ ਪ੍ਰਵਾਸੀ ਭਰਾ ਆ ਸੀ, ਉਹਨਾਂ ਨੂੰ ਇਹ ਨਹੀਂ ਸੋਚਦੇ ਵੀ ਉਹਨਾਂ ਦਾ ਕੰਮ ਰੁਕ ਜਾਵੇ, ਪਰ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਕੋਈ ਨਾ ਕੋਈ ਇੱਧਰ ਉੱਧਰ ਜਗ੍ਹਾ ਦੇ ਦਿੱਤੀ ਜਾਵੇ, ਜਿਹਦੇ ਨਾਲ ਉਹਨਾਂ ਦਾ ਕੰਮ ਚੱਲ ਸਕੇ। ਪੁਲ ਦੇ ਥੱਲੇ ਜਗ੍ਹਾ ਹੈਗੀ ਉੱਧਰ ਪਰਲੇ ਪਾਸੇ ਜੀਟੀ ਰੋਡ ਤੇ, ਇੱਧਰ ਮੰਡੀ ਵਾਲੇ ਪਾਸੇ ਵੀ ਜਗ੍ਹਾ ਹੈਗੀ ਆ ਤੇ ਕਿਸੇ ਨਾ ਕਿਸੇ ਢੰਗ ਨਾਲ ਐਡਜਸਟ ਹੋ ਸਕਦਾ ਕੰਮ ਸਾਰਾ ਹੀ। ਅਸੀਂ ਇਹ ਚਾਹੁੰਦੇ ਹਾਂ ਵੀ ਹੁਣ ਇਹ ਦੁਬਾਰਾ ਜਿਹੜਾ ਆ ਇਹ ਕੰਮ ਸ਼ੁਰੂ ਨਾ ਕੀਤਾ ਜਾਵੇ। ਅਸੀਂ ਐਸਐਚਓ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਇਹ ਜਿਹੜੀ ਟ੍ਰੈਫਿਕ ਆ ਬੜੇ ਵਧੀਆ ਢੰਗ ਨਾਲ ਕੱਲ੍ਹ ਤੋਂ ਚੱਲ ਰਹੀ ਹੈ। ਧੰਨਵਾਦ।